ਸਿਆਣੇ ਕਹਿੰਦੇ ਨੇ, ਰੱਬ ਚਪੇੜ ਨਹੀਂ ਮਾਰਦਾ, ਮੱਤ ਮਾਰਦਾ। ਬਿਲਕੁਲ, ਸਿਆਣਿਆਂ ਦੀ ਕੋਈ ਵੀ ਕਹੀ ਹੋਈ ਗੱਲ ਜਿਹੜੀ ਆ ਨਾ, ਉਹ ਜ਼ਿੰਦਗੀ ਦੇ ਨਿਚੋੜ ਹੁੰਦੇ ਨੇ। ਜਦੋਂ ਤੁਸੀਂ ਕਿਸੇ ਨੂੰ ਤੰਗ ਕਰਦੇ ਹੋ, ਕਿਸੇ ਨੂੰ ਗਲਤ ਕਹੀ ਜਾਂਦੇ ਹੋ ਜਾਂ ਗਲਤ ਕੰਮ ਕਰਦੇ ਹੋ, ਜਾਂ ਕਿਵੇਂ ਕਿਸੇ ਤਰ੍ਹਾਂ ਦੇ ਨਾਲ ਅਜਿਹੇ ਇਨਸਾਨ ਨੂੰ ਜਾਂ ਕਿਸੇ ਅਜਿਹੇ ਬੰਦੇ ਨੂੰ ਪਰੇਸ਼ਾਨ ਕਰਦੇ ਹੋ ਜਿਹਦੇ ਤੋਂ ਤੁਹਾਨੂੰ ਕਿਤੇ ਨਾ ਕਿਤੇ ਲੋੜ ਵੀ ਹੁੰਦੀ ਆ। ਤੁਸੀਂ ਦਫ਼ਤਰ ਦੇ ਵਿੱਚ ਕੰਮ ਕਰਦੇ ਹੋ, ਆਪਣੇ ਬੌਸ ਨਾਲ ਲੜੋਗੇ, ਬੌਸ ਨੂੰ ਕੁਛ ਉੱਚਾ ਨੀਵਾਂ ਬੋਲੋਗੇ, ਤੁਹਾਡਾ ਉੱਥੇ ਨੁਕਸਾਨ ਹੋਏਗਾ, ਤੁਹਾਡੀ ਮੱਤ ਮਾਰੀ ਗਈ। ਇਵੇਂ ਹੀ ਜੇ ਤੁਸੀਂ ਘਰ ਦੇ ਵਿੱਚ ਬਜ਼ੁਰਗਾਂ ਦੇ ਅੱਗੇ ਬੋਲਦੇ ਹੋ ਤਾਂ ਤੁਹਾਡੀ ਮੱਤ ਮਾਰੀ ਜਾਂਦੀ ਆ। ਤਾਂ ਤੁਸੀਂ ਆਪਣੇ ਬਜ਼ੁਰਗਾਂ ਦੇ ਕੋਲੋਂ ਅਸੀਸਾਂ ਨਹੀਂ ਲੈਂਦੇ ਅਤੇ ਕਿਤੇ ਨਾ ਕਿਤੇ ਜੇ ਤਕਲੀਫ ਹੁੰਦੀ ਤਾਂ ਤੁਹਾਡੀ ਮੱਤ ਮਾਰੀ ਗਈ ਆ। ਇਹ ਕੁਦਰਤ ਵੱਲੋਂ ਇੱਕ ਬਹੁਤ ਵੱਡਾ, ਤੁਸੀਂ ਕਹਿ ਲਓ ਕਿ ਤੁਹਾਨੂੰ ਸੁਧਾਰਨ ਦਾ ਵੀ ਇੱਕ ਢੰਗ ਤਰੀਕਾ ਹੋ ਸਕਦਾ ਹੈ। ਕਦੇ ਵੀ ਕਿਸੇ ਨੂੰ ਸ਼ਬਦਾਂ ਦੀ ਮਾਰ ਨਾ ਮਾਰੋ, ਕਿਉਂਕਿ ਜਿਹੜਾ ਤੁਸੀਂ ਸ਼ਬਦ ਵਰਤਦੇ ਹੋ ਨਾ, ਉਹਦੇ ਅਰਥ ਬੜੇ ਗਹਿਰੇ ਹੁੰਦੇ ਨੇ ਅਤੇ ਜੇ ਕੋਈ ਅੱਗੋਂ ਤੁਹਾਡੇ ਉੱਤੇ ਉਹ ਐਕਸ਼ਨ ਲਏਗਾ, ਉਹ ਸ਼ਾਇਦ ਉਸ ਸ਼ਬਦ ਦੇ ਪ੍ਰਭਾਵ ਹੇਠਾਂ ਆ ਕੇ ਕਿੱਡਾ ਵੱਡਾ ਸਟੈਪ ਲੈ ਜਾਏਗਾ। ਇਹਦੇ ਬਾਰੇ ਵਿਚਾਰ ਜ਼ਰੂਰ ਕਰਿਓ।